ਅੱਖਾਂ ਬੰਦ ਕਰਕੇ ਕਿਸੇ ਤੇ ਭਰੋਸਾ ਨਾ ਕਰੋ, ਚਾਹੇ ਕੋਈ ਵੀ ਰਿਸ਼ਤਾ, ਸ਼ੱਕ ਵੀ ਨਾ ਕਰੋ ਤੇ ਥੋੜ੍ਹਾ ਜਿਹਾ ਚੁਕੰਨੇ ਵੀ ਰਿਹਾ ਕਰੋ। ਹੁਣ ਤੁਹਾਨੂੰ ਕਹਾਣੀ ਸੁਣਾਉਣੀ ਆ ਇੱਕ ਬਾਂਦਰ ਤੇ ਇੱਕ ਮਗਰਮੱਛ ਦੀ। ਦਰੱਖਤ ਤੇ ਬਾਂਦਰ ਬੈਠਦਾ ਔਰ ਨਾਲ ਹੀ ਨਦੀ ਆ। ਮਗਰਮੱਛ ਤੇ ਬਾਂਦਰ ਦੀ ਗੂੜ੍ਹੀ ਯਾਰੀ ਪੈ ਜਾਂਦੀ ਆ, ਕਿਉਂਕਿ ਬਾਂਦਰ ਮਗਰਮੱਛ ਨੂੰ ਜਾਮਣਾਂ ਤੋੜ ਤੋੜ ਦਿੰਦਾ। ਮਗਰਮੱਛ ਫਿਰ ਉਹ ਜਾਮਣਾਂ ਆਪਣੀ ਘਰਵਾਲੀ ਨੂੰ ਖਵਾਉਂਦਾ ਜਾ ਕੇ। ਪੱਕੇ ਯਾਰ ਹੁੰਦੇ ਨੇ ਉਹ। ਇੱਕ ਦਿਨ ਕੀ ਹੁੰਦਾ ਕਿ ਮਗਰਮੱਛ ਦੀ ਘਰ ਵਾਲੀ ਕਹਿੰਦੀ, ਇਹ ਤੁਸੀਂ ਜਾਮਣਾਂ ਕਿੱਥੋਂ ਲੈ ਕੇ ਆਏ? ਤਾਂ ਮਿੱਠੀਆਂ ਹੀ ਬਹੁਤ ਨੇ। ਮਗਰਮੱਛ ਕਹਿੰਦਾ, ਇਹ ਤਾਂ ਮੇਰਾ ਯਾਰ ਆ ਬਾਂਦਰ, ਉਹ ਮੈਨੂੰ ਦਿੰਦਾ। ਉਹ ਕਹਿੰਦੀ, ਜੇ ਉਹ ਜਾਮਣਾਂ ਇੰਨੀਆਂ ਸਵਾਦ ਦਿੰਦਾ, ਮਿੱਠੀਆਂ ਦਿੰਦਾ, ਤੁਹਾਡਾ ਦਿਲ ਕਿੰਨਾ ਮਿੱਠਾ ਹੋਊਗਾ, ਤੇ ਮੈਂ ਤਾਂ ਫਿਰ ਉਹ ਖਾਣਾ ਚਾਹੁੰਦੀ ਹਾਂ। ਉਹਨੇ ਤਾਂ ਕਹਿ ਤਾ ਕਿ ਮੈਂ ਖਾਣਾ, ਤੇ ਮਗਰਮੱਛ ਫਿਰ ਤੁਰ ਪਿਆ ਅਗਲੇ ਦਿਨ ਸਕੀਮ ਬਣਾ ਕੇ। ਮਗਰਮੱਛ ਗਿਆ ਤੇ ਬਾਂਦਰ ਉਹਨੂੰ ਮਿਲਿਆ, ਤੇ ਬਾਂਦਰ ਫਿਰ ਉਹਨੂੰ ਜਾਮਣਾਂ ਦੇਣ ਲੱਗਿਆ। ਉਹ ਕਹਿੰਦਾ ਯਾਰ, ਕਹਿੰਦਾ ਆ ਜਾ ਚੱਲ, ਕਹਿੰਦਾ ਅੱਜ ਤੈਨੂੰ ਮੈਂ ਆਪਦੇ ਘਰੇ ਲੈ ਕੇ ਚੱਲਦਾ ਭਰਜਾਈ ਕੋਲ। ਉਹ ਕਹਿੰਦਾ ਵੀ ਚੱਲ ਠੀਕ ਆ। ਉਹ ਬਾਂਦਰ ਉਹਦੇ ਉੱਥੇ ਬਹਿ ਗਿਆ ਮਗਰਮੱਛ ਦੇ ਉੱਤੇ, ਤੇ ਉਹ ਲੈ ਗਿਆ ਉਹਨੂੰ। ਲੈ ਕੇ ਜਾ ਰਿਹਾ, ਗੱਲ ਗੱਲ ਹੋਣੀ ਸ਼ੁਰੂ ਹੋਈ, ਤੇ ਉਹ ਕਹਿੰਦਾ ਵੀ ਜਾਮਣਾਂ ਤਾਂ ਕਹਿੰਦਾ ਤੂੰ ਮਿੱਠੀਆਂ ਦਿੰਨਾ, ਤੇ ਤੇਰਾ ਕਲੇਜਾ ਕਿੰਨਾ ਮਿੱਠਾ ਹੋਊਗਾ, ਤੇਰੀ ਭਰਜਾਈ ਕਹਿੰਦੀ ਆ। ਉਹ ਕਹਿੰਦੀ ਤੇਰਾ ਕਲੇਜਾ ਖਾਣਾ। ਗੱਲਾਂ ਗੱਲਾਂ ਦੇ ਵਿੱਚ ਹੀ ਮਗਰਮੱਛ ਨੇ ਕਹਿਤਾ। ਬਾਂਦਰ ਹੁਸ਼ਿਆਰ, ਬਾਂਦਰ ਨੂੰ ਪਤਾ ਲੱਗ ਗਿਆ ਤਾਂ ਮੇਰੇ ਨਾਲ ਗੜਬੜੀ ਹੋ ਰਹੀ ਹੈ। ਫਿਰ ਬਾਂਦਰ ਨੇ ਕੀ ਕਿਹਾ? ਉਹ ਕਹਿੰਦਾ, ਬਾਈ, ਕਹਿੰਦਾ ਮੈਂ ਤਾਂ ਕਲੇਜਾ ਯਾਰ ਦਰੱਖਤ ਤੇ ਰੱਖ ਕੇ ਭੁੱਲ ਗਿਆ, ਮੈਂ ਤਾਂ ਲੈ ਕੇ ਨਹੀਂ ਆਇਆ। ਆਪਾਂ ਵਾਪਸ ਚੱਲਦੇ ਹਾਂ, ਆਪਾਂ ਕਲੇਜਾ ਵਾਪਸ ਲੈ ਕੇ ਆਉਂਦੇ ਹਾਂ, ਦਿਲ ਮੇਰਾ। ਤੇ ਮਗਰਮੱਛ ਕਹਿੰਦਾ ਠੀਕ ਆ। ਉਹ ਗੱਲਾਂ 'ਚ ਆ ਗਿਆ, ਚਲੋ ਜੀ। ਤੇ ਫਿਰ ਬਾਂਦਰ ਆਉਂਦਾ ਕਿਨਾਰੇ ਤੇ, ਤੇ ਮਾਰਦਾ ਟਪੂਸੀ, ਚੜ੍ਹ ਜਾਂਦਾ ਦਰੱਖਤ ਤੇ। ਹੁਣ ਕਹਾਣੀ ਦੀ ਸਿੱਖਿਆ ਕੀ ਆ? ਬਾਂਦਰ ਬਚ ਗਿਆ। ਬਾਂਦਰ ਨੂੰ ਪਤਾ ਸੀਗਾ ਵੀ ਉਹਨੇ ਤਾਂ ਉਹਨੂੰ ਖਾ ਜਾਣਾ, ਮਾਰ ਦੇਣਾ। ਬਾਂਦਰ ਨੇ ਸਕੀਮ ਕੱਢਤੀ ਵੀ ਕਹਿੰਦਾ ਮੇਰਾ ਤਾਂ ਦਿਲ ਹੀ ਕਹਿੰਦਾ ਉੱਥੇ ਪਿਆ, ਮੈਂ ਲੈ ਕੇ ਆਉਣਾ। ਜੇ ਐਂ ਚਲਾ ਜਾਂਦਾ ਭਰੋਸਾ ਕਰਕੇ, ਯਾਰ ਸਮਝ ਕੇ ਉਹਨੂੰ, ਫਿਰ ਤਾਂ ਯਾਰ ਮਾਰ ਹੋ ਜਾਣੀ ਸੀ। ਬਾਂਦਰ ਨੇ ਕਿੱਥੇ ਬਚਣਾ ਸੀ, ਉਹਨੇ ਤਾਂ ਮਰ ਜਾਣਾ ਸੀ। ਸੋ ਕਹਾਣੀ ਸੁਣਾਉਣ ਦਾ ਮਤਲਬ ਇਹ ਆ, ਯਾਰੀ ਦੋਸਤੀ ਰੱਖੋ, ਪਿਆਰ ਸਭ ਕੁਛ ਰੱਖੋ, ਹਰ ਇੱਕ ਰਿਸ਼ਤੇ 'ਚ ਰੱਖੋ, ਪਰ ਦੋਸਤੋ ਥੋੜ੍ਹੇ ਜਿਹੇ ਚੁਕੰਨੇ ਹੋ ਜਾਓ, ਕਿਤੇ ਇਹ ਨਾ ਹੋਵੇ ਕੱਲ੍ਹ ਨੂੰ ਤੁਹਾਡੇ ਨਾਲ ਗਲਤ ਹੋ ਜਾਏ, ਫਿਰ ਤੁਸੀਂ ਪਛਤਾਉਂਦੇ ਫਿਰੋ। ਇਹ ਵੀ ਨਹੀਂ ਪਤਾ ਵੀ ਪਛਤਾਉਣ ਜੋਗੇ ਰਹੋ ਵੀ ਜਾਂ ਨਾ ਰਹੋ। ਸੋ ਇਹ ਗੱਲਾਂ ਨੂੰ ਪੱਲੇ ਬੰਨ੍ਹ ਲਓ, ਜ਼ਿੰਦਗੀ ਦੇ ਵਿੱਚ ਚੰਗੇ ਰਹੋਗੇ।